ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਗਰੋਸਰੀ ਲੈਣ ਤੇ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ ਉੱਥੋਂ ਦਾ ਕੀ ਸੂਰਤ ਹਾਲ ਆ। ਦੀਵਾਲੀ ਦਾ ਦਿਨ ਚੱਲ ਰਿਹਾ ਦੀਵਾਲੀ ਦੇ।
ਦੀਵਾਲੀ ਤੋਂ ਪਹਿਲਾਂ ਪਹਿਲਾਂ ਹੀ ਸੋਚਿਆ ਲੈ ਆਈਏ, ਫਿਰ ਬਹੁਤ ਜ਼ਿਆਦਾ ਉੱਥੇ ਕਰਾਊਡ ਹੋ ਜਾਣਾ, ਕਿਉਂਕਿ ਆਫਰ ਬਹੁਤ ਲੱਗਦੇ ਨਾ, ਤੁਹਾਨੂੰ ਪਤਾ ਹੀ ਜਿਵੇਂ ਦੀਵਾਲੀ ਤੇ ਕਾਫੀ ਸੇਲਸ ਹੁੰਦੀ ਆ ਘਰ ਦੀ grocery ਤੇ।
ਦੀਵਾਲੀ ਤੇ ਕਾਫੀ ਜ਼ਿਆਦਾ ਫਿਰ ਚੀਜ਼ਾਂ ਸੇਲ ਵੀ ਹੋ ਜਾਂਦੀਆਂ ਤੇ ਇੱਕ ਭੀੜ ਬਹੁਤ ਹੋ ਜਾਂਦੀ ਹੈ, ਤੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਲੈ ਆਉਣੇ ਸਾਰਾ ਸਮਾਨ ਘਰ ਦਾ ਤੇ ਦਿਖਾਉਣੇ ਤੁਹਾਨੂੰ ਗੁੜਗਾਉਂ ਦੀ ਕਿੱਦਾਂ ਦੀ ਰੌਣਕ ਆ ਦੀਵਾਲੀ ਦੀ।
ਇਲੈਕਟ੍ਰੋਨਿਕ ਵੀ ਜ਼ਿਆਦਾ ਲੱਗਦਾ।
ਇੱਥੇ ਬਹੁਤ ਜ਼ਿਆਦਾ ਹਰ ਘਰ ਦੇ ਵਿੱਚ ਲੜੀਆਂ ਲੱਗੀਆਂ ਨੇ, ਯਾਨੀ ਬਹੁਤ ਜ਼ਿਆਦਾ ਇਹ ਮਨਾਉਂਦੇ ਆ ਪਿਆਰ ਨਾਲ ਸਾਰੇ ਫੈਸਟੀਵਲ।
ਬਹੁਤ ਅੱਛੇ
ਦੀਵਾਲੀ ਦੁਸਹਿਰਾ ਤਾਂ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਹੁੰਦਾ, ਖੁਸ਼ੀ ਨਾਲ ਮਨਾਉਂਦੇ ਆ। ਵੈਸੇ ਤਾਂ ਹਰ ਦਿਨ ਮਨਾਉਂਦੇ, ਪਰ ਦੀਵਾਲੀ ਤਾਂ ਇੱਥੋਂ ਦੀ ਦੇਖਣ ਵਾਲੀ ਹੁੰਦੀ ਹੈ। ਹਰ ਘਰ ਦੇ ਵਿੱਚ ਲੜੀਆਂ, ਦੀਵੇ, ਪਟਾਕੇ, ਹਰ ਚੀਜ਼, ਯਾਨੀ ਹਰ ਘਰ ਨੂੰ ਸ਼ੌਂਕ ਆ ਜਾਣੀ ਇੱਕ ਕਿਸਮ ਦਾ। ਜਿੱਦਾਂ ਆਪਣੇ ਪੰਜਾਬ ਦੇ ਵਿੱਚ ਕਈ ਨਹੀਂ ਵੀ ਲਾਉਂਦੇ, ਪਰ ਇੱਥੇ ਕੋਈ ਘਰ ਇੱਦਾਂ ਦਾ ਨਹੀਂ ਹੁੰਦਾ ਜਿੱਥੇ ਨਾ ਲੱਗੀ ਹੋਵੇ। ਸਾਰੇ ਬੜੇ ਪਿਆਰ ਨਾਲ ਮਨਾਉਂਦੇ ਤੇ ਦਿਖਾਉਣੇ ਤੁਹਾਨੂੰ ਉੱਥੇ ਜਾ ਕੇ, ਜੁੜੇ ਰਹੋ ਇੱਥੋਂ ਦਾ ਰੌਣਕ ਮੇਲਾ। ਲਓ ਜੀ, ਅਸੀਂ ਪਹੁੰਚ ਗਏ ਫਾਈਨਲੀ MG road. ਕਿਹੜਾ ਸਹਾਰਾ ਮਾਲ ਹੈ? MG road ਸਹਾਰਾ ਮਾਲ ਅਸੀਂ ਪਹੁੰਚ ਗਏ। ਇੱਥੋਂ ਹੁਣ ਆਪਾਂ ਸਮਾਨ ਲੈ ਕੇ ਤੇ ਅਗਲੇ ਬੰਨੇ ਫੇਰ ਵੱਧਦੇ। ਜੀ ਆਪਾਂ ਆ ਗਏ ਸਮਾਰਟ ਬਾਜ਼ਾਰ। ਹੁਣ ਇੱਥੇ ਆਪਾਂ ਲਾਵਾਂਗੇ ਮਸਾਨ। ਦੇਖੋ ਕਿੰਨੀਆਂ ਵੱਡੀਆਂ ਲੰਮੀ ਲਾਈਨ ਲੱਗੀ ਟਰਾਲੀਆਂ ਦੀ। ਇਹਦੇ ਤੇ ਲੋਕੀ ਲੱਦ ਕੇ ਲੈ ਜਾਂਦੇ ਮਸਾਨ। ਨਾਲੇ ਆਵੇ ਰਿਪੇਅਰ ਕਰਨ ਵਾਲੇ ਵੀ ਆ ਗਏ ਟਰਾਲੀਆਂ। ਹੁਣ ਆਪਾਂ ਇੱਥੋਂ ਸਮਾਨ ਲੈ ਕੇ ਫਿਰ ਆਪਾਂ ਜਾ ਕੇ ਮਹੀਨਾ ਖਾਂਦੇ ਰਵਾਂਗੇ। ਆਹ ਬੰਦੇ ਦਾ ਜ਼ਿਆਦਾ ਸਮਾਨ ਹੁੰਦਾ, ਇਹ ਬੰਦਾ ਬਹੁਤ ਜ਼ਿਆਦਾ ਵੈਰਾਈਟੀਆਂ ਖਿੱਚਦਾ। ਇਹ ਬੰਦਾ ਐਡਾ ਖਰਾਬ ਆ, ਮਹੀਨੇ ਦਾ ਰਾਸ਼ਨ ਇਹਨੇ ਇੱਥੋਂ ਲੈ ਜਾਣਾ ਤੇ ਫੇਰ ਖਿੱਚੂ ਕੰਮ। ਹੋ ਗਏ ਜੀ, ਆਪਾਂ ਆ ਗਏ MG road. ਆਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਮੈਟਰੋ ਫਲਾਈਓਵਰ, ਦੇਖੋ। ਲਓ ਜੀ, ਅਸੀਂ ਥੋੜੀ ਜਿਹੀ ਸ਼ਾਪਿੰਗ ਕਰ ਲਈ। ਕੀ ਕੀ ਲੈ ਲਿਆ ਸਿੰਘ ਸਾਹਿਬ?
ਜਿੱਥੇ ਮੈਂ ਸਿਰਫ ਇੱਕ ਆ ਲਿਆ।
ਸੁਣੋ।
ਅੱਜ ਤੋਂ ਬਾਅਦ ਮੈਂ ਲਾਉਂਗੀ ਕਰੀਮ ਭਰ ਭਰ ਕੇ, ਕਿਉਂਕਿ ਮੇਰੇ ਅੱਜ ਤੋਂ ਮੈਂ ਲਾਉਂਗੀ ਕਰੀਮ ਭਰ ਭਰ ਕੇ, ਕਿਉਂਕਿ ਮੇਰੇ ਲਈ ਇੰਨੀ ਵੱਡੀ ਬਹੁਤ ਲੱਗ ਰਹੀ ਹੈ। ਇਹ ਮੇਰੇ ਕੱਪੜੇ ਨਾਲ ਮੈਚ ਵੀ ਕਰਨ ਦੀ ਆ। ਠੀਕ ਆ, ਚਲੋ ਫਿਰ।
ਹੂੰ।
ਦੇਖੋ ਗਾਇਸ, ਸਟੇਸ਼ਨਰੀ ਦਾ ਕਿੰਨਾ ਸਮਾਨ ਬੱਚਿਆਂ ਦਾ। ਦੇਖੋ।
ਵਧੀਆ ਚੱਲਦੇ ਨਾ ਪਾਪੇ। ਜੈਲ ਆ ਵੀ ਲੈ ਲੈ ਫਿਰ। ਆ ਤਾਂ ਨਹੀਂ ਲੈ ਲੈਣਾ। ਉਹ ਇੱਕ ਇੱਕ ਬਹੁਤ ਹੈ। ਜੈਲ ਹੈ ਨਾ।
ਦੇਖੋ ਗਾਇਸ, ਕਿੱਦਾਂ ਦੇ ਸ਼ਾਰਪਨਰ। ਦੇਖੋ, ਆਹ ਸ਼ਾਰਪਨਰ ਆ। ਦੇਖੋ, ਆ ਵੀ ਸ਼ਾਰਪਨਰ ਆ। ਚੀਜ਼ਾਂ ਦੇਖੋ ਕਿੰਨੀਆਂ ਵਧੀਆ ਵਧੀਆ ਆਈਆਂ, ਆਪਣੇ ਟਾਈਮ ਕੁਛ ਨਹੀਂ ਹੁੰਦਾ। ਆਹ ਦੇਖੋ, ਇਹਦੇ ਵਿੱਚ ਵੇਸਟ ਨਿਕਲ ਆਉਣਾ, ਇੱਥੇ ਸ਼ਾਰਪ ਕਰੀ ਦੀ ਪੈਨਸਲ।
ਤੇ ਇੱਥੋਂ ਪਿੱਛੋਂ ਘੁਮਾਈ ਦੀ ਆ।
ਨਾ ਦੇਖੋ। ਦੇਖੋ ਗਾਇਸ, ਬਰਤਨ ਕਿੰਨੇ, ਹਰ ਤਰ੍ਹਾਂ ਦੇ ਬਰਤਨ ਮਿਲ ਜਾਂਦੇ ਇੱਥੇ ਆਪਾਂ ਨੂੰ। ਆ ਸਾਡੀ ਫੈਮਿਲੀ ਮਿਲ ਗਈ।
ਹੈਗਾ ਹੈਗਾ ਪੁੱਤ, ਹੈਗਾ।
ਦੇਖੋ ਗਾਇਸ, ਡਰਾਈ ਫਰੂਟ ਲਈ ਕਿੰਨੇ ਵਧੀਆ ਵਧੀਆ ਚੀਜ਼ਾਂ ਨੇ। ਆ ਡਰਾਈ ਫਰੂਟ ਬਾਕਸ।
ਅਸੀਂ ਆਹ ਲੈਣ ਲੱਗੇ ਸਿੱਪਰ, ਨਾਲ ਹੀ ਬਰਸ਼ ਕਲੀਨ ਕਰਨ ਵਾਸਤੇ।
ਕੀ ਹੈ?
ਕਈ ਵਾਰੀ ਇਹ ਪੀਂਦੇ ਨਾ ਕੋਈ ਜੂਸ ਵਗੈਰਾ, ਕਾਫੀ ਵਗੈਰਾ, ਹਾਂ।
ਲਓ ਗਾਇਸ, ਸਿੱਪਰ ਲੈਣ ਲੱਗੇ।
ਇਹ ਲੈ ਲੈਂਦੇ, ਕਈ ਵਾਰੀ ਪੀਂਦੇ ਹੁੰਦੇ ਨਾ ਕਾਫੀ ਕੁਛ ਵਗੈਰਾ ਜਾਂ ਜੂਸ ਕੋਈ।
ਦੇਖੋ ਗਾਇਸ, ਕੱਚ ਦੇ ਗਲਾਸ ਕਿੰਨੇ ਵਧੀਆ ਨੇ। ਗਾਇਸ, ਛੋਟੇ ਛੋਟੇ ਵੇਲਣੇ।
ਪਤਲਾ ਕੇ।
ਕੁੱਕਰ। ਲਓ ਗਾਇਸ, ਦੇਖੋ ਚੁੱਲ੍ਹੇ। 4000 ਰੇਟ, 5, 4500। ਤੇ ਆਹ ਦੇਖੋ, 10,999, 3299।
ਦੇਖੋ, ਅੱਗੇ ਆ ਗਿਆ ਪਲਾਸਟਿਕ ਸੈਕਸ਼ਨ, ਪਲਾਸਟਿਕ ਦੇ ਬਰਤਨ ਸਾਰੇ। ਦੇਖੋ ਕਿੰਨਾ ਸਮਾਨ ਆ। ਗਾਇਸ, ਫਲ ਫਰੂਟ ਵਗੈਰਾ ਰੱਖਣ ਲਈ ਪਲਾਸਟਿਕ ਦੇ ਕਿੰਨੇ ਵਧੀਆ ਵਧੀਆ ਬਾਕਸ। ਆਹ ਦੇਖੋ, ਇਹਦੇ ਵਿੱਚ ਕਾਫੀ ਜ਼ਿਆਦਾ ਸਾਈਜ਼ ਨੇ। ਠੀਕ ਹੈ ਚੀਜ਼। ਆ ਗਏ ਕੱਪੜੇ ਟੰਗਣ ਲਈ ਹੈਂਗਰ, ਕਿੰਨੇ ਵਧੀਆ, ਕਾਫੀ ਜ਼ਿਆਦਾ ਕੁਆਲਿਟੀ। ਤੇ ਅਸੀਂ ਇੰਨਾ ਸਮਾਨ ਲੈ ਲਿਆ। ਇਹਨੂੰ ਆਹ ਪਸੰਦ ਆ ਗਿਆ ਲੱਗਦਾ ਅਭਿਜੋਤ ਨੂੰ।
ਆ ਵੀ ਵਧੀਆ।
ਇਹ ਦੇਖੋ ਗਾਇਸ, ਹੈਂਡਲ ਲੱਗਾ ਇਹਨੂੰ ਥੱਲਿਓਂ ਨਿਚੋੜਨ ਲਈ, ਹੱਥ ਲਾਉਣ ਦੀ ਲੋੜ ਨਹੀਂ, ਇਹਦੇ ਨਾਲ ਹੀ ਆਪਾਂ ਨਿਚੋੜ ਸਕਦੇ।
ਮੰਮੀ ਜੀ।
ਆਹ ਕੀ ਹੈ, ਕਿਸੇ ਨੂੰ ਪਤਾ ਤੇ ਦੱਸੋ ਕਮੈਂਟ ਕਰਕੇ।
ਮੈਨੂੰ ਪਤਾ, ਮੈਨੂੰ ਪਤਾ ਕੀ ਆ।
ਦੇਖੋ ਕਿੰਨੇ ਸਾਰੇ ਪਏ, ਜੇ ਕਿਸੇ ਨੂੰ ਪਤਾ ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਇੱਕ ਉਹਨੂੰ ਆਹ ਪਸੰਦ ਆ ਗਈ ਲੱਗਦਾ। ਇਹਨੂੰ ਕਾਫੀ ਬੋਤਲਾਂ ਆਉਂਦੀਆਂ ਪਸੰਦ, ਪਰ ਇਹ ਮਹੀਨਾ ਵੀ ਨਹੀਂ ਕੱਢਦੀ, ਤੋੜ ਲੈਂਦੀ। ਦੇਖੋ ਗਾਇਸ, ਘਰ ਦਾ ਆਲਮੋਸਟ ਸਾਰਾ ਸਮਾਨ ਇੱਕ ਹੀ ਛੱਤ ਦੇ ਥੱਲੇ ਮਿਲ ਜਾਂਦਾ ਆਪਾਂ ਨੂੰ, ਸਮਾਰਟ ਬਾਜ਼ਾਰ। ਆਹ ਦੇਖੋ, ਇਹਦੇ ਵਿੱਚ ਫਾਲਤੂ ਸਮਾਨ ਜਿੰਨਾ ਮਰਜ਼ੀ ਪਾ ਲਓ, ਹਰ ਚੀਜ਼ ਹੈ ਘਰ ਦੀ ਜ਼ਰੂਰਤ ਦੀ। ਕੋਈ ਐਸੀ ਚੀਜ਼ ਨਹੀਂ ਜਿਹੜੀ ਤੁਹਾਨੂੰ ਇੱਥੇ ਨਾ ਮਿਲੂ, ਹਰ ਚੀਜ਼ ਅਵੇਲੇਬਲ ਆ। ਦੇਖੋ, ਫਿਰ ਕੁਆਲਿਟੀ ਵੀ ਇੱਕ ਤੋਂ ਇੱਕ ਹੈ, ਇਹ ਨਹੀਂ ਕਿ ਤੁਹਾਨੂੰ ਕੁਆਲਿਟੀ ਨਹੀਂ ਮਿਲੂ। ਜਿੱਦਾਂ ਦੀ ਚੀਜ਼ ਚਾਹੁੰਦੇ ਉੱਦਾਂ ਦੀ ਮਿਲ ਜੂ ਤੁਹਾਨੂੰ, ਹਰ ਤਰ੍ਹਾਂ ਦੀ ਕੁਆਲਿਟੀ ਹੈ। ਲੋ ਬਜਟ ਵੀ ਜ਼ਿਆਦਾ, ਜਿੱਦਾਂ ਆਹ ਹੁਣ ਦੇਖ ਲਓ 149 ਤੇ ਇਹਦੇ ਵਿੱਚ ਤਿੰਨ ਪੀਸ ਆ ਜਾਣੇ, ਯਾਨੀ ਕਿ ਹਰ ਤਰ੍ਹਾਂ ਦਾ ਰੇਟ ਵੀ ਹੈ, ਘੱਟ ਰੇਟ ਵਾਲੇ ਵੀ ਮਿਲ ਜਾਣਗੇ ਤੇ ਹਾਈ ਵਾਲੇ। ਹੁਣ ਜਿੱਦਾਂ ਦੀਵਾਲੀ ਆ ਰਹੀ ਆ, ਦੀਵਾਲੀ ਦਾ ਸਮਾਨ ਆ ਸਾਰਾ। ਇਹ ਸਟੀਲ ਸੈਕਸ਼ਨ ਆ ਗਿਆ ਗਾਇਸ।
ਪਿੱਤਲ ਦੇ ਗਲਾਸ ਆ ਗਏ।
ये
ਬੈਗ ਆ ਗਏ ਗਾਇਸ। ਹਾਂ, ਆ ਕਿੱਟਾਂ ਗਾਇਸ, ਹਰ ਤਰ੍ਹਾਂ ਦੇ ਬੈਗ ਇੱਕ ਹੀ ਛੱਤ ਦੇ ਥੱਲੇ ਆ, ਸਾਰੀ ਸੁਵਿਧਾ ਆਪਾਂ ਨੂੰ। ਦੇਖੋ, ਬੱਚਿਆਂ ਦੀ ਅਲੱਗ ਤੋਂ ਸੈਕਸ਼ਨ, ਪੇਸਟ, ਟੁੱਥਬ੍ਰਸ਼, ਟੁੱਥਪੇਸਟ।
ਆ ਸਭ ਤੋਂ ਜ਼ਿਆਦਾ ਸਟਾਰਟਿੰਗ ਵਾਲੇ ਬੱਚਿਆਂ ਦੀ, ਆ ਉਹਨਾਂ ਤੋਂ ਵੱਡੇ ਬੱਚਿਆਂ ਦੀ, ਆ ਉਹਨਾਂ ਤੋਂ ਵੱਡੇ ਬੱਚਿਆਂ ਦੀ।
ਲਓ ਗਾਇਸ, ਪੈਨ ਕੇਕ ਲੈ ਰਹੇ।
ਪੈਨਕੇਕ ਲੈ ਲੈ।
ਨਹੀਂ।
ਦੋ ਲੈ ਲਓ ਪੈਨ ਕੇਕ। ਲਓ ਗਾਇਸ, ਚਾਕਲੇਟ ਦਾ ਦੇਖੋ ਲੱਗ ਗਿਆ ਦੀਵਾਲੀ ਆਫਰ। ਦੀਵਾਲੀ ਆਫਰ ਲੱਗ ਗਿਆ ਗਾਇਸ।
ਗਾਇਸ, ਆ ਸਾਨੂੰ ਇੱਕ ਮਿੰਟ ਚ ਮਿਲ ਜੂਗਾ।
ਕਿਹੜੀ ਚੀਜ਼ ਲੈਣੀ
ਮੋਜ਼ਰੇਲਾ ਚੀਜ਼।
ਆ?
ਨਹੀਂ, ਮੋਜ਼ਰੇਲਾ ਚੀਜ਼ ਹੁੰਦੀ ਆ। ਹਾਂ।
ਆਹ ਵਾਲੀ
ਨਹੀਂ ਨਹੀਂ, ਇੱਕੋ ਪੈਕੇਟ ਤਾਂ ਹੁੰਦੀ ਆ।
ਸਾਨੂੰ ਆਹ ਮਿਲ ਗਿਆ
ਹਾਂ, ਅੱਛਾ, ਮੋਜ਼ਰੇਲਾ ਚੀਜ਼ ਨਹੀਂ ਹੈ।
ਯਾਕੁਲਟ ਨਾਲ। ਲਓ ਗਾਇਜ਼, ਇੰਨਾ ਸਮਾਨ ਅਸੀਂ ਲੈ ਲਿਆ, ਹੁਣ ਆਟਾ ਰਹਿ ਗਿਆ ਸਾਡਾ ਤੇ ਬਾਕੀ ਅਸੀਂ ਭਰ ਲਿਆ। ਲਓ ਗਾਇਜ਼, ਅਸੀਂ ਲੈ ਲਿਆ ਸਮਾਨ ਸਾਰਾ। ਦੇਖੋ ਟਰਾਲੀ ਭਰ ਗਈ ਸਾਡੀ ਸਮਾਨ ਦੀ।
ਥੱਲੇ ਤੱਕ ਵੀ ਆ, ਥੱਲੇ ਟਰਾਲੀ ਨਹੀਂ ਪੈਣੀ।
ਤੇ ਹੁਣ ਆਪਾਂ ਜਾ ਰਹੇ ਹਾਂ, ਸਾਰਾ ਸਮਾਨ ਲੈ ਲਿਆ,
ਉਹ ਇੱਧਰ ਨੂੰ ਜਾਣ ਦੇ,
ਬਿਲਿੰਗ ਕਰਾ ਕੇ ਹੁਣ ਆਪਣੀ ਗੱਡੀ ਵੱਲ ਨੂੰ ਵੱਧ ਰਹੇ ਹਾਂ।
ਨੀਚੇ ਕੋਈ ਕੰਮ ਚੱਲਦਾ ਪਿਆ।
ਇੱਥੇ ਗਾਇਜ਼ ਇੱਕ ਪਾਰਕਿੰਗ ਫ੍ਰੀ ਹੈ, ਇੱਕ 2500 ਦੀ ਸ਼ਾਪਿੰਗ ਕਰੋ ਤੇ ਇੱਕ ਪੈਕੇਟ ਆ ਚੀਨੀ, ਤੇ ਸਾਨੂੰ ਤਿੰਨ ਚੀਨੀ ਚਾਰ ਮਿਲ ਗਈਆਂ।
ਸੈਕਿੰਡ ਆ ਜ਼ੀਰੋ ਤੇ
ਲਓ ਗਾਇਜ਼, ਆ ਗਈ ਆਪਣੀ ਲਿਫਟ।
ਤੇ ਬਣਾਓ
ਲਓ ਗਾਇਜ਼, ਆ ਸਾਡੀ ਗੱਡੀ ਫਸ ਗਈ।
ਪਿੱਛੇ ਰਹਿ।
ਲਓ ਗਾਇਜ਼, ਅੱਜ ਇੰਨਾ ਜ਼ਿਆਦਾ ਇੱਥੇ ਰਸ਼ ਆ, ਸਾਨੂੰ ਅੰਦਰ ਪਾਰਕਿੰਗ ਨਹੀਂ ਮਿਲੀ ਤੇ ਹੁਣ ਸਾਡੀ ਗੱਡੀ ਦੇਖੋ ਆ ਬਾਹਰ ਲਾਉਣੀ ਪਈ। ਚਲੋ ਹੁਣ ਅਸੀਂ ਸਮਾਨ ਰੱਖ ਲਈਏ ਗਾਇਜ਼, ਲੈ ਲਿਆ ਅਸੀਂ ਸਾਰਾ ਸਮਾਨ। ਲਓ ਗਾਇਜ਼, ਅਸੀਂ ਸ਼ਾਪਿੰਗ ਕਰ ਲਈ, ਹੁਣ ਅਸੀਂ ਜਾ ਰਹੇ ਆਪਣੇ ਘਰ। ਪਹਿਲਾਂ ਅਸੀਂ ਲਾਉਣਾ ਇੱਕ ਇੰਜੈਕਸ਼ਨ, ਉਸ ਤੋਂ ਬਾਅਦ ਫਿਰ ਆਪਣੇ ਘਰ ਜਾਵਾਂਗੇ। ਤੇ ਅੱਜ ਦੀਵਾਲੀ ਦਾ ਕਰਕੇ ਕਾਫੀ ਜ਼ਿਆਦਾ ਇੱਥੇ ਰਸ਼ ਵੀ ਜ਼ਿਆਦਾ ਸੀ ਤੇ ਆਫਰ ਵੀ ਕਾਫੀ ਜ਼ਿਆਦਾ ਸੀ। ਬਹੁਤ ਲੋਕ ਦੀਵਾਲੀ ਦਾ ਸਮਾਂ,
ਮਤਲਬ ਗਿਫਟ ਦੇਣ ਵਾਸਤੇ ਜਿੱਦਾਂ ਡਰਾਈ ਫਰੂਟਸ, ਮਠਿਆਈਆਂ ਕਾਫੀ ਬਲਕ ਵਿੱਚ ਮਿਲਦੇ। ਜਿੱਦਾਂ ਕਿਸੇ ਨੇ ਬਲਕ ਵਿੱਚ ਲੈਣਾ ਹੋਵੇ ਤਾਂ ਵਧੀਆ ਆਫਰ ਆ, ਕਿਸੇ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਆ। ਕਾਫੀ ਆਪਸ਼ਨ ਹੁੰਦੇ ਇੱਥੇ ਕਿ ਤੁਸੀਂ ਚੋਇਸ ਕਰਕੇ ਕਿਸੇ ਨੂੰ ਗਿਫਟ ਕਰਨਾ ਆ ਤੇ ਦੇ ਸਕਦੇ ਹੋ।
ਅੱਜ ਕਾਫੀ ਲੋਕ ਲੈ ਰਹੇ ਸੀ ਗਿਫਟ ਦੇਣ ਲਈ, ਤੇ ਜਿੱਦਾਂ ਕੇਟਲੀ, ਕਾਫੀ ਚੀਜ਼ਾਂ ਲੋਕ ਲੈ ਕੇ ਆਏ।
ਕਾਫੀ ਸੀ ਬਰਤਨ ਵੀ।
ਤੇ ਜਿਹੜੇ ਦੂਜੇ ਪੈਕ ਆ, ਜਿਹੜੇ ਆਪਾਂ ਵੈਸੇ ਗਿਫਟ ਦਿੰਨੇ ਆ, ਡਰਾਈ ਫਰੂਟ, ਮਠਿਆਈ, ਤੇ ਉਹ ਇੱਥੇ ਕਾਫੀ ਜ਼ਿਆਦਾ ਵੈਰਾਈਟੀ ਵੀ ਹੈ ਤੇ ਪੈਕਿੰਗ ਬਹੁਤ ਵਧੀਆ ਹੈ ਤੇ ਇੱਥੋਂ ਲੈ ਸਕਦੇ ਹੋ। ਇੱਕ ਹੀ ਛੱਤ ਦੇ ਥੱਲੇੋਂ ਸਾਰਾ ਕੁਝ ਤੁਹਾਨੂੰ ਮਿਲ ਜਾਣਾ। ਬਹੁਤ ਵਧੀਆ ਸਮਾਨ ਹੈ ਤੇ ਰੇਟ ਵੀ ਕਾਫੀ ਡਿਸਕਾਊਂਟ ਹੈ ਦੀਵਾਲੀ ਦਾ ਕਰਕੇ। ਲਓ ਗਾਈਜ਼, ਇਹਨਾਂ ਨੂੰ ਸਬਰ ਨਹੀਂ ਹੈਗਾ, ਦੇਖੋ ਬੇਲ ਪੂੜੀ ਗੱਡੀ 'ਚ ਹੀ ਲੱਗ ਗਏ ਬਣਾਉਣ ਤੇ ਬਣਾ ਕੇ ਖਾ ਰਹੇ ਆ।
ਫ੍ਰੀ ਫੁੱਲ ਦਿਖਾਓ ਨਾ ਇਹਨਾਂ ਨੂੰ। ਇੱਧਰ ਦੇਖੋ, ਮਿਕਸ ਮੈਡਮ ਜੀ ਮਿਕਸ ਕਰਦੇ ਪਏ ਆ।
ਹੈਲੋ ਗਾਇਸ,
ਤੇ ਆ ਸਿੰਘ ਸਾਹਿਬ ਵੀ ਖਾ ਰਹੇ ਆ।
ਸਿੰਘ ਸਾਹਿਬ ਚੁਗੰਡੇ ਆ।
ਉਹ ਚਾਹੇ ਦੇਖੀ ਜਾਂਦਾ ਜੀ ਕਿ ਕਿਦੋਂ ਏਕਮ ਜੀ ਮਿਕਸ ਕਰਕੇ ਦਊਗੀ।
ਇਹਨਾਂ ਨੂੰ ਇੰਨੀ ਭੁੱਖ ਦੇਖ ਲਓ ਲੱਗ ਗਈ, ਸਮਾਨ ਲੈਂਦੇ ਆ ਸਾਰੀ ਇਹਨਾਂ ਨੂੰ ਭੁੱਖ ਲੱਗ ਗਈ ਹੈ।
ਇਹਨਾਂ ਨੇ ਚਾਕਲੇਟ ਵੀ ਖਾ ਲਈ ਆ, ਦੋ ਚਾਕਲੇਟ, ਇੱਕ ਡਰਾਈ ਫਰੂਟਸ ਵਾਲੀ ਹੁੰਦੀ ਚਾਕਲੇਟ ਉਹ ਵਾਲੀ, ਤੇ ਇੱਕ ਕੋਕੋਨਟ ਵਾਲੀ ਚਾਕਲੇਟ। ਤੇ ਹੁਣ ਇਹ ਤੀਸਰੀ ਆਈਟਮ ਆ।
ਇੱਕ ਚਾਕਲੇਟ ਮੈਂ ਲਈ, ਉਹ ਇਹਨੇ ਖਾ ਲਈ ਇੱਕ ਉਹਨੇ।
ਬਾਈ ਸਾਹਿਬ,
Guys, MG road metro station ਤੇ ਇੱਥੋਂ ਆਪਾਂ ਸਮਾਨ ਲੈਣੇ, ਸਾਰੀ ਸ਼ਾਪਿੰਗ ਇੱਥੋਂ MG road ਤੇ ਕਾਫੀ ਜ਼ਿਆਦਾ ਸਸਤੇ ਰੀਜਨੇਬਲ ਪ੍ਰਾਈਸ ਤੇ ਮਿਲਦੇ। ਤੇ ਇਹ ਗੁੜਗਾਉਂ ਦੀ ਸਮਝ ਲਓ ਸਾਹ ਰਗ ਹੈ, ਸਭ ਤੋਂ ਜ਼ਿਆਦਾ ਇੱਥੇ ਕਮਰਸ਼ੀਅਲ ਏਰੀਆ, ਵੱਡੇ ਵੱਡੇ ਕੰਪਨੀਆਂ ਦੇ ਆਫਿਸ ਹੈ ਇੱਥੇ ਤੇ ਬਹੁਤ ਲੋਕ ਇੱਥੇ ਆਉਂਦੇ ਘੁੰਮਣ MG road ਤੇ, ਕਿਉਂਕਿ ਇੱਥੇ ਮਾਲ ਵਗੈਰਾ ਕਾਫੀ ਵੱਡੇ ਵੱਡੇ ਆ, ਮਾਲ ਦੇਖਣ ਆਉਂਦੇ ਆ। ਤੇ ਹੋਰ ਵੀ ਇੱਥੇ ਨੇੜੇ ਨੇੜੇ ਕਾਫੀ ਚੀਜ਼ਾਂ, ਜਿਮ ਖਾਨਾ ਕਲੱਬ, ਹੋਰ ਮਾਰਕੀਟ, ਗਫਾਰ ਮਾਰਕੀਟ ਵਗੈਰਾ ਕਾਫੀ ਕੁਝ ਹੈ ਇੱਥੇ।
ਸਨਰਾਈਜ਼ ਦੇਖੋ, ਰਾਈਜ਼ ਨਹੀਂ ਸੌਰੀ, ਸਨਸੈਟ ਤਾਂ ਦੇ ਤਾਂ ਨਾ। ਹੁਣ 6 ਵੱਜਣ ਡੇ ਇਸ ਟਾਈਮ ਤੇ। ਤੇ ਦੇਖੋ ਕਿੰਨਾ ਅੱਛਾ ਮਤਲਬ ਵੈਦਰ ਆ।
ਆਪਾਂ ਮੈਟਰੋ ਦੇ ਥੱਲੇ ਦੀ ਜਾ ਰਹੇ ਹਾਂ ਗਾਇਸ। ਆ ਜੋ ਤੁਸੀਂ ਪੁਲ ਦੇਖ ਰਹੇ ਹੋ ਮੈਟਰੋ ਦਾ, ਤੇ ਉਹ ਸਾਹਮਣੇ ਆ ਜਾਣਾ ਇਫਕੋ ਚੌਂਕ। ਇਫਕੋ ਚੌਂਕ ਤੋਂ ਲੈ ਕੇ ਸਿਕੰਦਰਪੁਰ ਤੱਕ ਬਹੁਤ ਵਧੀਆ ਏਰੀਆ।